ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਇੱਕ ਸ਼ਖਸ ਨਾਲ ਮਿਲਾਉਂਦੇ ਆ ਜੋ ਕਿ ਰਾਜਪੂਤ ਘਰਾਣੇ ਚੋਂ ਨੇ ਔਰ ਆਪਣੀ ਜਾਤ ਜੋ ਰਾਏ ਸਿੱਖ ਦੱਸ ਰਹੇ ਆ ਔਰ ਇਹਨਾਂ ਦੀ ਗੋਤ ਜੋ ਹੈ ਕਚੂਰੇ ਆ, ਤੇ ਉਹਨਾਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਉਹ ਦੱਸਣਗੇ ਰਾਜਪੂਤ ਦੇ ਇਤਿਹਾਸ ਬਾਰੇ। ਤੇ ਆਓ ਜੀ, ਇਸ ਵੀਡੀਓ ਨੂੰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ ਕਿਵੇਂ ਲੱਗੀ।
ਜਦੋਂ ਉਹ ਸੀ-
ਪਿਛਲੇ ਦਿਨੀ ਇੱਕ ਵਲੋਗਰ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਰਾਏ ਸਿੱਖ ਬਰਾਦਰੀ ਦੇ ਨੌਜਵਾਨਾਂ ਦੇ ਦਿਲਾਂ ਦੇ ਅੰਦਰ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ। ਸਵਾਲ ਕੀ ਹੈ? ਕੀ ਅਸੀਂ ਰਾਜਪੂਤ ਹਾਂ? ਕੀ ਅਸੀਂ ਠੰਡੀ ਕੁੱਟ ਹਾਂ? ਕੀ ਠੰਡੀ ਕੁੱਟ ਵੀ ਕਚੂਰੇ ਨੇ? ਜੀ ਹਾਂ, ਬਿਲਕੁਲ ਵੱਡਾ ਸਵਾਲ ਪੈਦਾ ਹੁੰਦਾ ਨੌਜਵਾਨਾਂ ਦੇ ਦਿਲਾਂ ਦੇ ਅੰਦਰ। ਜਿਸ ਤੋਂ ਬਾਅਦ ਇਹ ਵੀ ਵੱਡੇ ਸਵਾਲ ਪੈਦਾ ਹੁੰਦੇ ਨੇ, ਜੇਕਰ ਅਸੀਂ ਰਾਜਪੂਤ ਹਾਂ ਫਿਰ ਅਸੀਂ ਅਨੁਸੂਚਿਤ ਜਾਤੀ ਦੇ ਵਿੱਚ ਕਿਉਂ ਆ? ਅਸੀਂ ਅਨੁਸੂਚਿਤ ਜਾਤੀ ਦੇ ਜਿਹੜੇ ਹੱਕ ਹੈਗੇ ਨੇ, ਜਿਹੜੀਆਂ ਸੁਵਿਧਾਵਾਂ ਹੈਗੀਆਂ ਨੇ, ਅਸੀਂ ਕਿਉਂ ਲੈ ਰਹੇ ਹਾਂ? ਜੀ ਹਾਂ, ਬਹੁਤ ਸਾਰੇ ਵੱਡੇ ਸਵਾਲ ਹੈਗੇ ਨੇ, ਇਹਨਾਂ ਤੋਂ ਪਰਦਾ ਉਠਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਗੱਲਬਾਤ ਕਰਾਂਗੇ ਸਾਡੇ ਸਮਾਜ ਦੇ ਜੁਝਾਰੂ ਤੇ ਬਹੁਤ ਹੀ ਜਿਹੜੇ ਪੁਰਾਣੇ, ਜਿਹੜੇ ਕਿਹਾ ਜਾ ਸਕਦਾ ਪੁਰਾਣੇ ਸਮੇਂ ਤੋਂ ਚਾਲੀ ਪੰਤਾਲੀ ਸਾਲ ਤੋਂ ਇਸ ਮੁੱਦੇ ਤੇ, ਸਮਾਜ ਦੀਆਂ ਗੱਲਾਂ ਤੇ, ਸਮਾਜ ਦੀਆਂ ਕੁਰੀਤੀਆਂ ਤੇ ਤੇ ਸਮਾਜ ਦੇ ਇਤਿਹਾਸ ਦੀ ਜਿਹੜੀ ਰਿਸਰਚ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਉਹਨਾਂ ਨਾਲ ਸਾਂਝੀ ਕਰਾਂਗੇ ਤੇ ਪੁੱਛਾਂਗੇ ਕਿਸ ਤਰ੍ਹਾਂ ਦੇ ਜਿਹੜਾ ਇਹ ਸਵਾਲ ਉਠਾਏ ਜਾ ਰਹੇ ਨੇ, ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਕਿ ਇਸ ਦਾ ਪੁਖਤਾ ਸਬੂਤ ਕੀ ਹੈ, ਪੁਖਤਾ ਸੱਚ ਕੀ ਹੈਗਾ, ਸਾਰਾ ਤੁਹਾਡੇ ਸਾਹਮਣੇ ਸੱਚ ਪੇਸ਼ ਕਰਾਂਗੇ। ਦੇਖੋ ਪਹਿਲਾਂ ਇਹ ਵੀਡੀਓ, ਜੋ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਨੌਜਵਾਨ ਦਾ ਚਿਹਰਾ ਨਾ ਆਵੇ, ਬਲਕਿ ਸਿਰਫ ਤੇ ਸਿਰਫ ਉਹ ਠੰਡੀ ਕੁੱਟ ਪਰਿਵਾਰ ਦਾ ਜਿਹੜਾ ਮੈਂਬਰ ਹੈਗਾ, ਸਿਰਫ ਉਸ ਦੀ ਗੱਲਬਾਤ ਸਾਂਝੀ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਉਹ ਸਵਾਲ ਜ਼ਰੂਰ ਖੜੇ ਹੋਣਗੇ। ਉਸ ਨੌਜਵਾਨ ਨੂੰ ਉਹ ਜਿਹੜੀ ਗੱਲ ਹੈਗੀ, ਜਿਹੜੀ ਕਹੀ ਗੱਲ ਕਿਤੇ ਨਾ ਕਿਤੇ ਉਹ ਮਾੜੇ ਪ੍ਰਭਾਵਾਂ ਦੇ ਤਹਿਤ ਭੋਗਣੀ ਨਾ ਪਵੇ, ਇਸ ਲਈ ਅਸੀਂ ਉਸ ਨੌਜਵਾਨ ਦਾ ਚਿਹਰਾ ਨਹੀਂ ਦਿਖਾਵਾਂਗੇ, ਸਿਰਫ ਤੇ ਸਿਰਫ ਉਹ ਵੀਡੀਓ ਵਾਇਰਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਪਹਿਲਾਂ ਇਹ ਵੀਡੀਓ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਇੱਕ ਸ਼ਖਸ ਨਾਲ ਮਿਲਾਉਂਦੇ ਆ ਜੋ ਕਿ ਰਾਜਪੂਤ ਘਰਾਣੇ ਚੋਂ ਨੇ ਔਰ ਆਪਣੀ ਜਾਤ ਜੋ ਰਾਏ ਸਿੱਖ ਦੱਸ ਰਹੇ ਆ ਔਰ ਇਹਨਾਂ ਦੀ ਗੋਤ ਜੋ ਹੈ ਕਚੂਰੇ ਆ, ਤੇ ਉਹਨਾਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਉਹ ਦੱਸਣਗੇ ਰਾਜਪੂਤ ਦੇ ਇਤਿਹਾਸ ਬਾਰੇ। ਤੇ ਆਓ ਜੀ, ਇਸ ਵੀਡੀਓ ਨੂੰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ ਕਿਵੇਂ ਲੱਗੀ।
ਜਦੋਂ ਉਹ ਸੀਗਾ ਮੁਸਲਮਾਨ।
ਹਾਂ ਹਾਂ।
ਮੁਸਲਮਾਨ ਹੈ।
ਅਕਬਰ, ਉਹਨੇ ਜਦੋਂ ਜੈਮਲ ਫਤਿਹ ਦੀ ਭੈਣ ਦਾ ਸਾਖ ਮੰਗਿਆ ਸੀ।
ਹੂੰ।
ਫੱਤਾ ਵੱਡਾ ਸੀ।
ਹੂੰ ਹੂੰ।
ਜੈਮਲ ਛੋਟਾ ਸੀ। ਹਾਂ, ਜੈਮਲ ਫੱਤਾ, ਜੈਮਲ ਵੱਡਾ ਸੀ, ਨਹੀਂ ਕਿਹੜਾ ਸੀ?
ਵੱਡਾ।
ਵੱਡਾ ਸੀ। ਉਹਨੇ ਫੱਤੇ ਨੂੰ ਆਖਿਆ, ਜਦੋਂ ਗਿਆ ਨਾ ਰਾਜਾ ਨੂੰ ਮਿਲ ਗਿਆ।
ਹੂੰ।
ਕਹਿੰਦਾ ਤੂੰ ਤੁਹਾਡੀ ਭੈਣ ਬੜੀ ਸੋਹਣੀ ਹੈ ਤੇ ਮੈਨੂੰ ਰਿਸ਼ਤਾ ਦੇ ਦਿਓ।
ਹੂੰ ਹੂੰ ਹੂੰ
ਉਹ ਮੇਰੇ ਲਈ ਥੋੜਾ ਸਿੱਧਰਾ ਸੀ, ਕਹਿੰਦਾ ਮੈਂ ਘਰੇ ਜਾ ਕੇ ਪੁੱਛਦਾ ਮੇਰੇ ਭਰਾ ਨੂੰ ਵੱਡੇ ਨੂੰ।
ਹੂੰ
ਉਹ ਕਹਿੰਦਾ ਜਾ ਪੁੱਛ ਲਈ। ਉਹ ਜਿਹਦੇ ਘਰੇ ਆ ਕੇ ਪੁੱਛਿਆ ਆਪਣੇ ਭਰਾ ਨੂੰ, ਕਹਿੰਦਾ ਯਾਰ ਕੋਈ ਰਾਜਾ ਆਇਆ ਇੱਧਰ, ਫੌਜ ਬੜੀ ਨਾਲ ਉਹਦੇ, ਤੇ ਉਹਨੇ ਆਪਣੀ ਭੈਣ ਦਾ ਰਿਸ਼ਤਾ ਮੰਗਿਆ। ਕਿ ਸ਼ਦਾਈਆ ਭੈਣ ਕੀ ਆਇਆ, ਇੰਨੀ ਜਦੋਂ ਭੈਣ ਦੀ ਗੱਲ ਕਹੀ, ਜਦੋਂ ਮਰ ਜਾਂਦਾ ਮਾਰ ਦਿੰਦਾ ਉਹਨੂੰ।
ਹੂੰ
ਉਹ ਫਿਰ ਜਦੋਂ ਦਰਬਾਰ 'ਤੇ ਆ ਕੇ ਉਹਨੇ ਫਿਰ ਕੀਤੀ ਕਿ ਉਹਨੂੰ ਸੱਦ ਲਿਆ ਉੱਥੇ। ਫਿਰ ਜੈਮਲ ਨੇ ਆਖਿਆ ਕਿ ਤੇਰੀ ਜਾਤ ਹੈ ਮੁਸਲਮਾਨ ਦੀ, ਅਸੀਂ ਰਾਜਪੂਤ ਸਰਦਾਰ, ਜੇ ਮੁੜ ਕੇ ਡੋਲਾ ਮੰਗਿਆ ਉੱਠੂਗੀ ਤਲਵਾਰ, ਜਿਹੜੇ ਧੀਆਂ ਤੈਨੂੰ ਦੇਗੀ ਰਾਜਪੂਤ ਕਰਦਾਰ। ਇਹ ਜਿਹੜੇ ਵਿੱਚੋਂ ਕਿਰਦਾਰ ਹੋਣ, ਜਿਹੜੇ ਮਾਮੇ ਭੂਤ ਸਾਰਾ ਰਿਸ਼ਤਾ ਲੈ ਲੈਂਦੇ ਨਾ, ਉਹ ਮੁਸਲਮਾਨਾਂ 'ਚ ਆ ਜਾਂਦੇ ਆ।
ਹੂੰ
ਜਿਹੜੇ ਰਾਜ ਅਸਲ ਰਾਜਪੂਤ ਹੈ ਨਾ, ਉਹ ਰਿਸ਼ਤਾ ਬਾਹਰੋਂ ਲੈਣਗੇ।
ਹੂੰ
ਉਦੋਂ ਦੇ ਫਿਰ ਉਹ ਚਿਤੌੜਗੜ੍ਹ ਦਾ ਕਿਲ੍ਹਾ ਛੱਡ ਗਏ ਸੀ। ਕਹਿੰਦਾ ਜਿੰਨੇ ਕਿਸੇ ਰਾਜ ਨਾ ਬਣੇ ਨਾ, ਇੰਨੇ ਚਿਰ ਜੰਗਲਾਂ ਰੁਲ ਕੇ ਹੀ ਮਰ ਜਾਵਾਂਗੇ ਤੇ ਵਾਪਸ ਨਹੀਂ ਆਵਾਂਗੇ।
ਹੂੰ
ਉਥੋਂ ਸਹੁੰ ਪਾ ਕੇ ਚਿਤੌੜਗੜ੍ਹ ਦਾ ਕਿਲ੍ਹਾ ਛੱਡਤਾ ਸੀ ਤੇ ਆਪਣੇ ਈਨ ਉਹਨਾਂ ਨਹੀਂ ਮੰਨੇ ਸੀ।
ਹੂੰ।
ਜਿਵੇਂ ਤੁਸੀਂ ਇਹ ਵੀਡੀਓ ਦੇਖੀ ਤੇ ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਪੰਤਾਲੀ ਸਾਲਾਂ ਤੋਂ ਸਾਡੇ ਸਮਾਜ ਦੇ ਹੋਣਹਾਰ, ਸਾਡੇ ਪੰਜਾਬ ਦੇ, ਸਾਡੇ ਜਿਹੜੇ ਕਿਹਾ ਜਾ ਸਕਦਾ ਸਾਡੇ ਸਮਾਜ ਦੇ ਸਿਤਾਰੇ, ਸਾਡੇ ਸਮਾਜ ਦੇ ਹੀਰੇ ਸਰਦਾਰ ਸ਼੍ਰੀਮਾਨ ਗੁਰਦੀਪ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਜੋ ਪਿਛਲੇ ਪੰਤਾਲੀ ਸਾਲਾਂ ਤੋਂ ਜਿਹੜੀ ਇਤਿਹਾਸ ਦੀ ਰਿਸਰਚ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਦੇਖਦੇ ਹਾਂ ਜੀ ਉਹਨਾਂ ਦਾ ਕੀ ਕਹਿਣਾ ਹੈਗਾ ਇਸ ਮੁੱਦੇ ਤੇ, ਕਿਉਂਕਿ ਉਹਨਾਂ ਨਾਲ ਜਦੋਂ ਵਿਚਾਰ ਚਰਚਾ ਹੋਈ ਤਾਂ ਉਹਨਾਂ ਨੇ ਇਹ ਮੁੱਦੇ ਤੇ ਬਹੁਤ ਸਾਰੀ ਗੰਭੀਰਤਾ ਦੇ ਨਾਲ ਜਿਹੜੇ ਸਾਡੇ ਪ੍ਰਸ਼ਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਦੇਖੋ, ਅਸੀਂ ਕਰਦੇ ਹਾਂ ਉਹਨਾਂ ਨਾਲ ਫੋਨ ਤੇ ਗੱਲਬਾਤ। ਸੁਣੋ ਧਿਆਨ ਨਾਲ, ਵੀਡੀਓ ਪੂਰੀ ਦੇਖੀ ਜਾਇਓ ਤੇ ਵੀਡੀਓ ਨੂੰ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਬਕਾ ਉਪ ਰਾਜਦੂਤ ਜਰਮਨ ਗੁਰਦੀਪ ਸਿੰਘ ਵਾਰਵਲ ਜੀ।
ਹਾਂਜੀ ਹਾਂਜੀ ਬੋਲ ਰਿਹਾ ਜੀ।
ਇਹ ਸਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਆਪਣੇ ਆਪ ਨੂੰ ਇੱਕ ਰਾਏ ਸਿੱਖ ਪਰਿਵਾਰ ਨਾਲ ਸੰਬੰਧਿਤ ਲੜਕਾ ਵੀਡੀਓ ਬਣਾ ਰਿਹਾ ਤੇ ਉਹ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਠੰਡੀ ਕੁੱਟ ਆਪਣੇ ਆਪ ਨੂੰ ਕਚੂਰਾ ਦੱਸ ਰਿਹਾ, ਰਾਜਪੂਤ ਦੱਸ ਰਿਹਾ, ਤੇ ਉਸ ਬਾਰੇ ਥੋੜ੍ਹੀ ਜਿਹੀ ਵਿਚਾਰ ਚਰਚਾ ਕਰਨੀ ਸੀ, ਥੋੜ੍ਹੀ ਜਾਣਕਾਰੀ ਸਾਂਝੀ ਕਰੋ ਜੀ।
ਹਾਂ ਹੂੰ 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 ਹਾਂ ਜ਼ਰੂਰ।
ਹਾਂ
ਹਾਂ, ਇਹ ਤਾਂ ਜਿਹੜੇ ਠੰਡੀ ਕੁੱਟ ਹੈ, ਇਹ ਤਾਂ ਜ਼ਿਆਦਾਤਰ ਛੋਟੇ ਮੋਟੇ ਬਣਾਉਂਦੇ ਨੇ ਨਾ ਲੋਹੇ ਦਾ ਸਮਾਨ ਵਗੈਰਾ, ਅਤੇ ਪਿੰਡਾਂ 'ਚ ਜਾਂਦੇ ਨੇ ਅਤੇ ਸਾਡੇ ਜ਼ਿਮੀਂਦਾਰਾਂ ਦੇ ਵਾਸਤੇ ਕੰਮ, ਅਤੇ ਉਹ ਕਈ ਵਾਰੀ ਉਹਦਾ ਦੂਸਰਾ ਕੋਈ ਨਕਲ ਕਰ ਲਵੇ ਅਤੇ ਇਸ ਤਰ੍ਹਾਂ ਕਹਿ ਦਿੰਦੇ ਨੇ।
ਹਾਂਜੀ ਹਾਂਜੀ ਬਿਲ ਠੀਕ ਹੈ ਜੀ।
ਬਾਕੀ ਜੇ ਉਹ ਰਾਜਪੂਤ ਹੈ ਨਹੀਂ, ਇਹਦੇ ਬਾਰੇ ਤਾਂ ਮੈਂ ਕੁਛ ਨਹੀਂ ਕਹਿੰਦਾ, ਕਿਉਂਕਿ ਜੈਮਲ ਫੱਤਾ ਇੱਕ ਬਹਾਦਰ ਰਾਜਪੂਤ ਹੋਏ ਨੇ ਅਤੇ ਜਰਨੈਲ ਸੀਗੇ, ਤਾਂ ਉਹਨਾਂ ਦੀ ਕਹਾਣੀਆਂ ਹੈਗੀਆਂ ਨੇ, ਅਤੇ ਉਹਦੇ ਨਾਲ ਕਈ ਜੋੜ ਕੇ ਤਾਂ ਕਹਿ ਦਿੰਦੇ ਨੇ ਅਸੀਂ ਵੀ ਰਾਜਪੂਤ ਹੈਗੇ ਹਾਂ, ਮਸ਼ਹੂਰੀ ਕਰਨ ਲਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ। ਨਹੀਂ, ਉਹ ਜਿੱਦਾਂ ਰਾਏ ਸਿੱਖ ਬਰਾਦਰੀ ਨਾਲ।
ਲੇਕਿਨ ਜੋ ਸਾਡਾ ਰਾਏ ਸਿੱਖ ਹੈ, ਰਾਏ ਸਿੱਖਾਂ ਦਾ ਕੋਈ ਮਹਾਤਮ ਇਹਨਾਂ ਨੂੰ ਕਿਹਾ ਜਾਂਦਾ ਸੀ ਅਤੇ ਇਹਨਾਂ ਦਾ ਕੋਈ ਇਤਿਹਾਸ।
ਹਾਂਜੀ ਹਾਂਜੀ।
ਰਾਜਪੂਤਾਂ ਨਾਲ ਨਹੀਂ ਮਿਲਦਾ। ਮੈਂ ਪੰਤਾਲੀ ਸਾਲ ਦੀ ਰਿਸਰਚ ਕਰਕੇ ਕਿਤਾਬਾਂ 'ਚ ਦੇਖਿਆ ਸਾਰਾ ਕੁਛ, ਤੇ ਉਹਦੇ ਵਿੱਚ ਸਾਡਾ ਰਾਜਪੂਤਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਔਰ ਸਰਕਾਰ ਨੇ ਵੀ ਇਸ ਨੂੰ ਮੰਨਿਆ, ਤਾਂ ਹੀ ਤਾਂ ਅਸੀਂ ਸ਼ਡਿਊਲ ਕਾਸਟ ਵਿੱਚ ਦੋ ਹਜ਼ਾਰ ਸੱਤ ਵਿੱਚ ਪੰਜਾਬ ਵਿੱਚ ਆਏ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੋ ਰਾਜਪੂਤ ਨੇ ਤਾਂ ਪਿਛਲੀ ਸ਼੍ਰੇਣੀ 'ਚ ਵੀ ਨਹੀਂ ਆ ਸਕਦੇ, ਸਾਨੂੰ ਤਾਂ ਸ਼ਡਿਊਲ ਕਾਸਟ 'ਚ ਕਰਦੇ ਜਿਹੜਾ ਕਿ ਜ਼ਿਆਦਾ ਪਿਛੜੀ ਹੁੰਦੀ ਹੈ।
ਠੀਕ ਹੈ ਜੀ।
ਤੋ ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਰਾਜਪੂਤ ਉਹ ਕਹਾਣੀਆਂ ਕੋਈ ਵੀਡੀਓ ਪਾਉਂਦਾ ਹੈ, ਉਹਦਾ ਕੁਛ ਹੋਰ ਕੁਛ ਤਾਂ ਹੁੰਦਾ ਨਹੀਂ, ਪੜ੍ਹਾਈ ਜਾਂ ਹੋਰ ਕੁਛ, ਤਾਂ ਉਹ ਆਪਣੇ ਆਪ ਨੂੰ ਮਸ਼ਹੂਰੀ ਕਰਨ ਲਈ ਮੈਂ ਨਵੀਂ ਖੋਜ ਕਰ ਲਈ ਜੀ।
ਬਿਲਕੁਲ ਜੀ।
ਉਹਨਾਂ ਨਾਲ ਕਿਸੇ ਨਾਲ ਇੱਕ ਇੱਕ ਗੋਤ ਮਿਲਣ ਨਾਲ ਉਹ ਜਾਤੀ ਉਹਦੇ ਨਾਲ ਨਹੀਂ ਮਿਲ ਜਾਂਦੀ।
ਠੀਕ ਹੈ ਜੀ।
ਹੁਣ ਰਾਏ ਰਾਏ ਕਈ ਗੋਤ ਲਿਖਦੇ ਨੇ, ਸਾਡੀ ਹੈ ਨਹੀਂ।
ਹਾਂਜੀ।
ਭੱਟੀ ਸਾਡੀ ਹੈ, ਭੱਟੀ ਮਜ਼੍ਹਬੀ ਸਿੱਖਾਂ 'ਚ ਵੀ ਹੈ, ਜੱਟ ਸਿੱਖਾਂ 'ਚ ਵੀ ਹੈ, ਤੇ ਅਸੀਂ ਜੱਟ ਸਿੱਖ ਥੋੜ੍ਹੇ ਬਣ ਗਏ ਜਾਂ ਅਸੀਂ ਮਜ਼੍ਹਬੀ ਸਿੱਖ ਬਣ ਗਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੋ ਇਹ ਇੱਕ ਗੋਤ ਨਾਲ ਨਹੀਂ ਹੁੰਦਾ। ਉਹ ਗੋਤਾਂ ਦੀ ਕਈ ਵਾਰੀ ਆ ਜਿਹੜਾ ਗਰੀਬ ਹੁੰਦਾ ਕਿਸੇ ਪਿੰਡ 'ਚ ਰਹਿੰਦਾ ਜਾਂ ਸ਼ਹਿਰ ਦੇ ਥੋੜ੍ਹੇ ਤਕੜੇ ਬੰਦੇ ਦੇ ਕੋਲ, ਉਹ ਉੱਥੋਂ ਉਹਨਾਂ ਦੀ ਨਕਲ ਕਰ ਲੈਂਦਾ ਜਾਂ ਉੱਥੋਂ ਦਾ ਕਿਸੇ ਲੇਡੀ ਨਾਲ ਪਿਆਰ ਹੋ ਗਿਆ ਤਾਂ ਉੱਥੋਂ ਉਹ ਪਿੰਡ ਉੱਥੋਂ ਭੱਜ ਜਾਂਦੇ ਨੇ, ਦੂਜੀ ਜਗ੍ਹਾ ਜਾ ਕੇ ਉਹ ਲੇਡੀ ਜਿਹੜੀ ਗੋਤ ਹੁੰਦੀ ਉਹੀ ਲਗਾ ਲੈਂਦੇ।
ਜੀ।
ਇਹ ਗੋਤਾਂ ਦੀ ਰਿਸਰਚ ਸਾਰੀ ਇਸ ਤਰ੍ਹਾਂ ਹੈ, ਹੋ ਜਾਂਦੀ।
ਬਿਲਕੁਲ।
ਦੂਸਰੀ ਜਗ੍ਹਾ ਉਹ ਆਪਣੀ ਅਸਲੀ ਆਪਣੇ ਆਪ ਨੂੰ ਨਫ਼ਰਤ ਕਰਦੇ, ਨੀਵੀਂ ਅਸੀਂ ਉਹ ਨਹੀਂ ਦੱਸਣਾ, ਦੂਸਰੀ ਦੱਸ ਦਿੰਦੇ ਨੇ।
ਜਾਂ ਫਿਰ ਜੀ ਜੀ। ਜੀ ਜੀ, ਲੋਕਾਂ ਦਾ ਭਰੋਸਾ ਜਿੱਤਣ ਵੀ ਹੋ ਸਕਦਾ ਜੀ।
ਜਿਵੇਂ ਸਾਡੇ ਬੰਦੇ ਕੁਛ ਜਿਵੇਂ ਸਾਡੇ ਕੈਨੇਡਾ ਹੁਣ ਚਲੇ ਗਏ, ਜਰਮਨੀ ਚਲੇ ਗਏ ਨੇ, ਤੇ ਉਹ ਵੀ ਉੱਥੇ ਛਪਾਉਂਦੇ ਨੇ ਰਾਏ ਸਿੱਖ ਦੀ ਗੋਤ ਗੋਤ ਹੀ।
ਹਾਂਜੀ ਹਾਂਜੀ। ਹਾਂਜੀ।
ਮੇਰੇ ਆਪਣੇ ਜਾਣਦੇ ਜਾਣਦੇ ਨੇ ਚੰਗੀ ਤਰ੍ਹਾਂ, ਇੱਥੋਂ ਦੇ ਕਚੂਰੇ ਨੇ, ਇੱਥੋਂ ਮਹਿਤਪੁਰ ਦੇ ਨੇ, ਕਪੂਰਥਲੇ ਦੇ ਨੇ, ਹਾਂ ਇੱਕ ਵੜਵਾਲ ਵੀ ਹੈ, ਉਹ ਉੱਥੇ ਆਪਣੇ ਆਪ ਨੂੰ ਗਿੱਲ ਕਹਿ ਰਿਹਾ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਮੈਂ ਉਹਦੇ ਕੋਲ ਪੁੱਛਿਆ, ਯਾਰ ਤੂੰ ਤਾਂ ਵੜਵਾਲ ਵੀ ਲਿਖਵਾ ਲਿਆ ਤੇ ਰਿਕਾਰਡ 'ਤੇ ਵੀ ਲਿਖਵਾ ਲਿਆ ਵੜਵਾਲ, ਮੈਂ ਹੀ ਚੇਂਜ ਕਰਿਆ ਸੀ ਉਹਦਾ ਪਾਸਪੋਰਟ ਤੇ ਉਹਨਾਂ ਦਾ ਟਿਕਟ 'ਤੇ ਵੀ ਵੜਵਾਲ ਹੋ ਗਿਆ।
ਜੀ। ਜੀ।
ਤੇ ਮੈਂ ਉਹਦੇ ਘਰ ਗਿਆ ਤੇ ਬੈਠਾ ਰਿਹਾ ਤੇ ਕੋਈ ਉਹਦਾ ਦੋਸਤ ਆਇਆ, ਕਹਿੰਦਾ ਗਿੱਲ ਸਾਹਿਬ ਕਿੱਥੇ ਨੇ?
ਜੀ।
ਮੈਂ ਹੈਰਾਨ ਹੋ ਗਿਆ, ਗਿੱਲ ਸਾਹਿਬ ਕਿਹਨੂੰ ਕਹਿ ਰਿਹਾ। ਥੋੜ੍ਹੀ ਥੋੜ੍ਹੀ ਵਾਰ ਉਹ ਆ ਗਿਆ ਮੁੰਡਾ, ਉਹਦਾ ਨਾਂ ਨਰਿੰਦਰ ਸਿੰਘ, ਉਹ ਕਹਿੰਦਾ ਵੀ ਕਿਵੇਂ ਉਹਨੂੰ, ਹਾਂ ਗਿੱਲ ਸਾਹਿਬ ਮੈਂ ਤਾਂ ਬੜੀ ਵੇਟ ਕਰ ਰਿਹਾ।
ਠੀਕ ਹੈ। ਠੀਕ।
ਜਦੋਂ ਉੱਠਿਆ ਫਿਰ ਮੈਂ ਪੁੱਛਿਆ ਤੂੰ ਗਿੱਲ ਕਿਵੇਂ, ਤੂੰ ਤਾਂ ਹੈ ਵੜਵਾਲ, ਤੂੰ ਤਾਂ ਮੇਰੀ ਫੋਟੋ ਵੀ ਲਗਾ ਰੱਖੀ।
ਠੀਕ ਹੈ ਜੀ। ਜੀ।
ਕਹਿੰਦਾ ਨਹੀਂ ਮੇਰਾ ਤਾਂ ਉਹ ਆ ਉੱਥੇ ਸੀਗਾ ਕਪੂਰਥਲੇ ਤੇ ਉਹ ਗਿੱਲ ਦੀ ਦੁਕਾਨ ਹੈਗੀ ਸੀ, ਟਿਕਟ ਟੁਕਟ ਲਗਾਉਂਦਾ ਸੀ, ਆਰਮੀ ਡਾਕਟਰ ਸੀਗਾ। ਕਹਿੰਦਾ ਉਹ ਮੈਨੂੰ ਉਹ ਨਾ ਹੋਵੇ ਤਾਂ ਮੈਨੂੰ ਕਹਿੰਦਾ ਤੂੰ ਲਾ ਦੇ ਟੀਕੇ, ਤੇ ਮੈਨੂੰ ਸਾਰੇ ਗਿੱਲ ਕਹਿਣ ਲੱਗ ਪਏ ਤੇ ਮੈਂ ਇੱਥੇ ਵੀ ਗਿੱਲ ਚੱਲੀ ਜਾਂਦਾ।
ਠੀਕ ਹੈ ਜੀ।
ਇਵੇਂ ਉਹ ਜਦੋਂ ਕੋਈ ਕਹੇ ਵੀ ਤੂੰ ਗਿੱਲ ਹੈਗਾ ਤੇ ਤੂੰ ਕਹਿ ਦੇ ਮੈਂ ਮੈਂ ਤਾਂ ਵੜਵਾਲ ਹਾਂ, ਗਿੱਲ ਨਹੀਂ ਹੈਗਾ। ਤੇ ਲੋਕੀ ਆਪਣੇ ਆਪ ਨੂੰ ਉੱਚਾ ਸਮਝਣ ਲਈ ਗੋਤ ਆਪਣੀ ਬਦਲ ਲੈਂਦੇ ਨੇ, ਜਦੋਂ ਜਗ੍ਹਾ ਬਦਲਦੇ ਨਾਲ ਗੋਤ ਵੀ ਆਪਣੀ ਬਦਲ ਲੈਂਦੇ।
ਠੀਕ ਹੈ। ਠੀਕ। ਠੀਕ
ਇਹ ਹੈ, ਸਾਡਾ ਕੋਈ ਲੈਣਾ ਦੇਣਾ ਨਹੀਂ ਨਾ, ਸਾਡਾ ਤਾਂ ਸਰਕਾਰ ਵੱਲੋਂ ਮੈਨੂੰ ਪ੍ਰੂਫ ਹੋ ਗਿਆ ਵੀ ਸ਼ਡਿਊਲ ਕਾਸਟ ਹੈਗੇ, ਸਾਨੂੰ ਨਾ ਲਿਸਟ 'ਚ ਪਾਤਾ, ਸਾਡੇ ਮੁੰਡੇ ਨੌਕਰੀ ਵੀ ਲੱਗ ਰਹੇ ਨੇ।
ਠੀਕ ਹੈ।
ਤੋ ਇਹ ਇੱਕ ਤਰ੍ਹਾਂ ਕੋਈ ਵੀਡੀਓ ਬਣਾਉਂਦਾ ਆਪਣੀ ਮਸ਼ਹੂਰੀ ਕਰਨ, ਕੋਈ ਆਹ ਥੋੜ੍ਹੀ ਕਿਤਾਬ ਕੋਈ ਲਿਖ ਦਿੱਤੀ, ਪਤਾ ਹੁੰਦਾ ਨਹੀਂ ਉਹਦੇ 'ਚ ਐਵੇਂ ਲਿਖਤਾ ਮਸ਼ਹੂਰੀ ਕਰਨ ਲਈ, ਆਪਣੀ ਫੋਟੋ ਲਗਾਤੀ, ਜਨਰਲ ਫੱਤਰ ਲਗਾਤਾ, ਕੋਈ ਹੋਰ ਲਗਾਤਾ, ਆਪਣੀ ਮਸ਼ਹੂਰੀ ਲਈ।
ਠੀਕ ਠੀਕ ਜੀ, ਪ੍ਰੋਪਰ ਪ੍ਰੋਪਰ ਰਿਸਰਚ ਨਹੀਂ ਕੀਤੀ ਜਾਂਦੀ।
ਆਪ ਉਹ ਪੜ੍ਹਾਈ ਘੱਟ ਹੁੰਦੀ ਤੇ ਉਹ ਆਪਣੇ ਆਪ ਨੂੰ ਉੱਚਾ ਦੱਸਣ ਲਈ, ਲੋਕਾਂ 'ਚ ਮਸ਼ਹੂਰੀ ਕਰਨ ਲਈ ਵੀ ਮੈਂ ਜ਼ਿਆਦਾ ਕੁਛ ਲਿਖ ਲਿਆ, ਹੋਰ ਇਹਦੇ 'ਚ ਕੋਈ ਸੱਚਾਈ ਨਹੀਂ ਹੈ।
ਜੀ ਜੀ ਠੀਕ ਹੈ ਜੀ। ਠੀਕ ਹੈ ਜੀ। ਬੇਨਤੀ ਇਹੋ ਹੀ ਹੈ ਕਿ ਇਹੋ ਹੀ ਕਰੋਗੇ ਕਿ ਪ੍ਰੋਪਰ ਰਿਸਰਚ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੋਵੇ ਤਾਂ ਉਸ ਦੀ ਪ੍ਰੋਪਰ ਪੜ੍ਹਾਈ ਕੀਤੀ ਜਾਵੇ, ਰਿਸਰਚ ਕੀਤੀ ਜਾਵੇ।
ਜਿਹੜਾ ਪੰਜ ਪੜ੍ਹਿਆ ਵੀਡੀਓ ਪਾਉਂਦਾ ਹੈ, ਤੇ ਜਿਹੜੇ ਆਪਣੀ ਬੀਬੀ ਮਨਜੀਤ ਕੌਰ ਨੇ ਪੀ ਐਚ ਡੀ ਕਰੀ ਜਾਤਾਂ ਦੀ ਤੇ ਪ੍ਰੋਫੈਸਰ ਹੈ, ਉਹਨੇ ਕਿਤਾਬ ਲਿਖੀ ਰਾਏ ਸਿੱਖ ਤੇ, ਉਹਨੇ ਕਲੀਅਰ ਕੀਤਾ ਕਿਵੇਂ, ਉਹ ਪੜ੍ਹੋ, ਉਹਦੇ 'ਚ ਦੋ ਭਾਈ ਕਿਵੇਂ ਬੰਦਿਆਂ ਨੇ ਗੋਤਾ ਤੇ ਉਹਨੇ ਲਿਖਿਆ ਇਹਦੇ ਸੱਚਾਈ ਨਹੀਂ।
ਹਾਂਜੀ। ਬਿਲਕੁਲ ਜੀ। ਹਾਂ ਜੀ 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 ਬਿਲਕੁਲ ਜੀ।
ਤੇ ਜਿਹੜੀ ਪੀ ਐਚ ਡੀ ਜਿਹਨੇ ਕਰੀ ਜਾਤਾਂ ਦੀ, ਜਿਹਦੇ ਕੋਲ ਕਰੀ, ਉਹਨੇ ਵੀ ਪੀ ਐਚ ਡੀ ਕਰੀ ਸਾਰੀ ਉਮਰ, ਜਾਤਾਂ ਦਾ ਇੱਕ ਇਤਿਹਾਸ ਖੋਲ੍ਹਦੇ ਰਹਿੰਦੇ ਨੇ ਲਾਇਬ੍ਰੇਰੀ 'ਚ, ਤੇ ਉਹਨੂੰ ਜ਼ਿਆਦਾ ਪਤਾ ਹੀ ਹੈ, ਪੰਜ ਜਾਂ ਦਸ ਪੜ੍ਹਿਆ, ਉਹਨੂੰ ਨੌਲੇਜ ਹੈਗਾ ਜਾਤਾਂ ਬਾਰੇ।
ਜੀ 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 ਜੀ
ਉਹਨੇ ਕਿਤਾਬ ਲਿਖ ਦਿੱਤੀ ਔਰ ਦੂਸਰੇ ਵੀ ਕਿਤਾਬ ਲਿਖਦੇ ਨੇ ਐਥਨੋਗ੍ਰਾਫਿਕ ਸਟੱਡੀ, ਤੇ ਉਹ ਜਿਹੜੇ ਪੀ ਐਚ ਡੀ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੈ, ਮੇਰੇ ਨਾਲ ਵੀ ਜ਼ਿਆਦਾ ਉਹਨਾਂ ਨੂੰ ਪਤਾ ਹੈ।
ਠੀਕ ਹੈ। ਜੀ ਜੀ ਜੀ।
ਤੇ ਉਹ ਪੜ੍ਹਨੀ ਚਾਹੀਦੀ। ਛੋਟੇ ਛੋਟੇ ਕਿਸੇ ਹੋਰ ਨੇ ਲਿਖਤੀ, ਵਿਹਲਾ ਹੈਗਾ ਚਲੋ ਲਿਖ ਦਿਓ, ਦੋ ਲਾਈਨਾਂ ਟਾਈਪ ਕਰਕੇ ਲਗਾ ਕੇ ਮਸ਼ਹੂਰੀ ਕਰਤੀ ਜਾਂ ਵੀਡੀਓ ਪਾਤੀ, ਉਹ ਕੋਈ ਅਥੈਂਟਿਕ ਚੀਜ਼ਾਂ ਨਹੀਂ ਹੈਗੀਆਂ, ਉਹ ਆਪਣੇ ਆਪਣੀ ਮਸ਼ਹੂਰੀ ਕਰਨ ਲਈ ਹੁੰਦੀਆਂ ਨੇ, ਹੋਰ ਉਹਨਾਂ 'ਚ ਤੱਥ ਨਹੀਂ ਹੁੰਦਾ।
ਇਹ ਨੌਜਵਾਨਾਂ ਨੂੰ ਵੀ।
ਜਿਹੜਾ ਉਹ ਕਚੂਰਾ ਦੱਸ ਲੈਂਦੇ ਕਚੂਰੇ, ਉਹ ਸਾਡੀ ਕਚੂਰੀ ਹੋ ਸਕਦੀ, ਸਾਡੀ ਉਹਨਾਂ ਨਕਲ ਮਾਰ ਕੇ ਅੱਗੇ ਦੂਸਰਿਆਂ ਨੂੰ ਦੱਸ ਕੇ ਲੋਕਾਂ ਕੋਲੋਂ ਦਾਣੇ ਜ਼ਿਆਦਾ ਪਿੰਡਾਂ 'ਚ ਇਕੱਠੇ ਕਰਨ ਵਾਸਤੇ ਹੈ, ਹੋਰ ਕੁਛ ਨਹੀਂ।
ਬਿਲਕੁਲ ਜੀ, ਬਹੁਤ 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 ਧੰਨਵਾਦ। ਇਹ ਨੌਜਵਾਨਾਂ ਨੂੰ ਇਹੋ ਮੈਸੇਜ ਦਿਓਗੇ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਗੱਲਬਾਤ 'ਤੇ ਵਿਸ਼ਵਾਸ ਨਾ ਕੀਤਾ ਜਾਵੇ ਕਿਉਂਕਿ।
ਨਹੀਂ ਉਹਦਾ ਪੂਰਾ ਰਿਸਰਚ ਦੇਖਣ, ਪੂਰਾ ਪੂਰਾ ਦੇਖਣ ਵੀ ਕੌਣ ਕਹਿ ਰਿਹਾ, ਉਹਦੀ ਕੁਆਲੀਫਿਕੇਸ਼ਨ ਕੀ ਹੈ, ਉਹਦੀ ਪੜ੍ਹਾਈ ਕੀ ਹੈ ਔਰ ਉਹਦਾ ਮਕਸਦ ਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਪੂਰੀ ਜਾਂਚ।
ਕਈ ਤਾਂ ਆਪਣੀ ਮਸ਼ਹੂਰੀ ਕਰਨ ਲਈ ਵੀ ਲਗਾ ਦਿਓ ਜੀ, ਠੀਕ ਮੈਨੂੰ ਜ਼ਿਆਦਾ ਨੌਲੇਜ ਹੈ ਪਿੰਡ 'ਚ, ਅਨ ਅਨ ਕੀ ਕਹਿੰਦੇ ਅੰਨ੍ਹਿਆਂ 'ਚ ਕਾਣਾ ਰਾਜਾ ਦੱਸ ਦਿਓ ਜੀ, ਪਤਾ ਹੁੰਦਾ ਨਹੀਂ, ਵੀਡੀਓ ਲਗਾ ਦਿਓ ਜੀ, ਵੀਡੀਓ ਐਵੇਂ ਫੇਸਬੁੱਕ 'ਤੇ ਕਈ ਲਗਾਈ ਜਾਂਦੇ ਨੇ, ਕੋਈ ਕਿਤੋਂ ਕੁਛ ਕਹੀ ਜਾਂਦੇ ਨੇ ਆਪਣੇ ਆਪ।
ਬਿਲਕੁਲ। ਠੀਕ।
ਉਹ ਕੋਈ ਗੌਰਮੈਂਟ ਵੱਲੋਂ ਥੋੜ੍ਹਾ, ਗੌਰਮੈਂਟ ਦੀਆਂ ਕਿਤਾਬਾਂ ਦੇਖੋ।
ਬਿਲਕੁਲ ਜੀ ਬਿਲਕੁਲ, ਵਿਸ਼ਵਾਸ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰੀ ਹੈ ਜੀ।
ਜਾਂਚ ਪੜਤਾਲ ਜ਼ਰੂਰੀ ਹੈ। ਸਾਨੂੰ ਤਾਂ ਗੌਰਮੈਂਟ ਨੇ, ਪਾਰਲੀਮੈਂਟ ਨੇ ਪਾਸ ਕਰਕੇ ਦੇ ਦਿੱਤਾ ਨਾ, ਸਾਡੇ ਸਰਟੀਫਿਕੇਟ ਤਹਿਸੀਲਦਾਰ ਵੀ ਦੇ ਰਿਹਾ ਸ਼ੁਰੂ ਕਰ। ਜਦੋਂ ਸ਼ੁਰੂ ਕਾਸਟ ਹੋਏ ਤਾਂ ਅਸੀਂ ਰਾਜਪੂਤ ਕਿੱਥੋਂ ਹੋ ਗਏ?
ਬਿਲਕੁਲ ਜੀ। ਬਿਲਕੁਲ ਜੀ।
ਹਾਂਜੀ,
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਜੀ ਹਾਂ, ਇਹ ਸਾਡੇ ਸਮਾਜ ਦੇ ਜਿਹੜੇ ਸਿਤਾਰੇ, ਜਿਹੜੇ ਸਾਡੇ ਸਮਾਜ ਦੇ ਹੀਰੇ ਸ਼੍ਰੀਮਾਨ ਗੁਰਦੀਪ ਸਿੰਘ ਜੀ ਵਾੜਵਾਲ ਸਾਹਿਬ ਸਨ, ਜੋ ਸਾਬਕਾ ਉਪ ਰਾਜਦੂਤ ਜਰਮਨੀ ਬਕਾਇਦਾ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਤੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਆਪਣੇ ਸਮਾਜ ਦੇ ਲਈ ਸੇਵਾ ਨਿਭਾ ਰਹੇ ਨੇ ਜੀ। ਜੇਕਰ ਤੁਸੀਂ ਵੀ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ ਸਾਡੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਜਿਹੜੇ ਅਜਿਹੇ ਸਵਾਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਜਿਹੀ ਗਲਤ ਧਾਰਨਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਤਿਹਾਸ ਦਾ ਰੁੱਖ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਬੇਘੜਤ ਕਹਾਣੀਆਂ ਬੇਪਰਦ ਹੋ ਸਕਣ। ਬਣੇ ਰਹੋ, ਦੇਖੋ ਪੂਰੀ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ, ਜੋ ਸਾਡਾ ਅਹਿਮ ਫਰਜ਼ ਬਣਦਾ ਹੈ। ਇਸ ਵੀਡੀਓ ਵਾਇਰਲ ਸੰਬੰਧੀ ਜਦੋਂ ਅਸੀਂ ਠੰਡੀਕੁੱਟ ਸਮਾਜ ਦੀ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਦੱਸਿਆ ਕਿ ਸਾਡੇ ਸਮਾਜ ਦੇ ਅੰਦਰ ਅਜਿਹੀ ਕੋਈ ਵੀ ਗੋਤ ਨਹੀਂ ਆਉਂਦੀ ਜੋ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਹੋਵੇ, ਜੋ ਰਾਏ ਸਿੱਖ ਬਰਾਦਰੀ ਦੀ ਗੋਤ ਨਾਲ ਮੈਲ ਖਾਂਦੀ ਹੋਵੇ। ਜੀ ਹਾਂ, ਟੋਟਲ ਉਹਨਾਂ ਦੇ ਸਮਾਜ ਦੇ ਅੰਦਰ ਨੌ ਗੋਤਾਂ ਹਨ, ਜੋ ਸਾਡੀ ਸਮਾਜ ਦੀ, ਰਾਏ ਸਿੱਖ ਸਮਾਜ ਦੀ ਇੱਕ ਵੀ ਗੋਤ ਨਾਲ ਮੇਲ ਜੋਲ ਨਹੀਂ ਖਾਂਦੀਆਂ। ਜੋ ਇਹ ਵੀਡੀਓ ਵਾਇਰਲ ਹੈ, ਬਿਲਕੁਲ ਇਹ ਫੇਕ ਵੀਡੀਓ ਪਾਈ ਗਈ ਏ, ਸਿਰਫ ਤੇ ਸਿਰਫ ਆਪਣੇ ਵਿਊਹਾਂ ਦੀ ਖਾਤਰ, ਸਿਰਫ ਤੇ ਸਿਰਫ ਇੱਕ ਸਮਾਜ ਦੇ ਇਤਿਹਾਸ ਦੇ ਰੁੱਖ ਬਦਲਣ ਦੀ ਖਾਤਰ। ਸੋ ਨੌਜਵਾਨਾਂ ਨੂੰ ਅਪੀਲ ਹੈ ਕਿ ਅਜਿਹੀ ਕਿਸੇ ਵੀ ਵੀਡੀਓ ਤੇ ਯਕੀਨ ਨਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਅਸੀਂ ਆਪਣੇ ਨਿੱਜੀ ਸਵਾਰਥ ਦੇ ਕਾਰਨ ਸ਼ੇਅਰ ਕਰ ਦਿੰਦੇ ਹਾਂ ਆਪਣੀ ਫੇਸਬੁੱਕ ਆਈਡੀ ਤੇ, ਕਿਸੇ ਨਾ ਕਿਸੇ ਤਰ੍ਹਾਂ ਉਸ ਇਤਿਹਾਸ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਬੇਹੱਦ ਅਸੀਂ ਸ਼ਰਮਨਾਕ ਕਹਿ ਸਕਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।